ਸਤਿ ਸ਼੍ਰੀ ਅਕਾਲ, ਮੈਂ ਕੋਮਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅੱਜ ਸਾਹਨੇਵਾਲ ਦੇ ਪਿੰਡ ਸ਼੍ਰੀ ਭੈਣੀ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਪਿੰਡ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉੱਥੇ ਹੀ ਵਿਕਾਸ ਕਾਰਜਾਂ ਬਾਰੇ ਵੀ ਜਾਣੂ ਕਰਵਾਇਆ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਐਜੂਕੇਸ਼ਨ ਅਤੇ ਨੌਜਵਾਨਾਂ ਨੂੰ ਮਿਲ ਰਹੀਆਂ ਨੌਕਰੀਆਂ ਬਹੁਤ ਹੀ ਜ਼ਿਆਦਾ ਅਹਿਮ ਨੇ, ਜਿਹੜੀਆਂ ਪਹਿਲਾਂ ਨਹੀਂ ਹੋਈਆਂ, ਤੇ ਉਹਨਾਂ ਨੇ ਨਸ਼ਿਆਂ ਦੀ ਰੋਕਥਾਮ ਬਾਰੇ ਵੀ ਲੋਕਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹੁਣ ਤੱਕ ਕਈ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ ਨੇ ਅਤੇ ਹੁਣ ਤੱਕ ਕਈ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਅਗਲੇਰੀ ਕਾਰਵਾਈਆਂ ਵੀ ਸ਼ੁਰੂ ਕੀਤੀਆਂ ਗਈਆਂ ਨੇ, ਤੇ ਉੱਥੇ ਹੀ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਹਰ ਤਰ੍ਹਾਂ ਦੇ ਕਦਮ ਉਲੀਕੇ ਜਾ ਰਹੇ ਨੇ ਤੇ ਅੱਗੇ ਵੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਨਸ਼ਿਆਂ ਦੇ ਖਾਤਮੇ ਦੇ ਲਈ ਹਰ ਤਰ੍ਹਾਂ ਦੇ ਕਦਮ ਹੈ ਪੰਜਾਬ ਦੇ ਵਿੱਚ ਉਲੀਕੇ ਜਾਣਗੇ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹਿਲੇ ਦਿਨ ਤੋਂ ਪੰਜਾਬ ਦੀ ਤਰੱਕੀ ਲਈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਹਰ ਉਹ ਖੁਸ਼ੀ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜਾ ਮੁੱਖ ਮੰਤਰੀ ਸਾਹਿਬਾਨਾਂ ਦਾ ਹੱਕ ਫਰਜ਼ ਵੀ ਹੁੰਦਾ ਤੇ ਹੱਕ ਵੀ ਹੁੰਦਾ। ਪਹਿਲੇ ਦਿਨ ਤੋਂ ਬੱਚਿਆਂ ਦੇ ਐਜੂਕੇਸ਼ਨ ਦੀ ਤਰੱਕੀ ਲਈ ਪੰਜਾਬ ਦੇ ਹਰ ਸਕੂਲ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਵਿੱਚ ਸਕੂਲਾਂ ਲਈ ਲਗਾਇਆ, ਜਿਹੜਾ ਹਲਕਾ ਸਾਹਨੇਵਾਲ ਦੇ ਸਕੂਲਾਂ 'ਚ ਵੀ ਕਰੋੜਾਂ ਰੁਪਈਆ ਲੱਗਾ। ਉਸ ਤੋਂ ਬਾਅਦ ਪੰਜਾਬ ਦੇ ਸਾਰੇ ਹੀ ਹਲਕਿਆਂ ਦੇ ਵਿੱਚ ਖੇਡ ਗਰਾਊਂਡ ਬਣਾਏ ਜਾ ਰਹੇ, ਕਰੋੜਾਂ ਰੁਪਈਆ ਲੱਗ ਰਿਹਾ। ਮੈਂ ਜਾ ਕੇ ਬੇਨਤੀ ਲਗਾਈ, ਤੀਹ ਖੇਡ ਗਰਾਊਂਡ ਹਲਕਾ ਸਾਹਨੇਵਾਲ ਨੂੰ ਦਿੱਤੇ, ਜਿਹੜੇ ਦਸ ਕਰੋੜ ਤੋਂ ਵੱਧ ਦੀ ਲਾਗਤ ਨਾਲ ਬਣ ਜਾ ਰਹੇ ਨੇ। ਪੰਜਾਹ ਪੰਜਾਹ ਲੱਖ, ਪੰਤਾਲੀ ਪੰਤਾਲੀ ਲੱਖ ਦੇ ਖੇਡ ਗਰਾਊਂਡ ਬਣ ਜਾ ਰਹੇ। ਫਿਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਲਗਾਈ ਕਿ ਮੁੱਖ ਮੰਤਰੀ ਸਾਹਿਬ, ਮੇਰੇ ਹਲਕੇ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਉਹਨਾਂ ਨੇ ਸਾਡੇ ਮਾਨਯੋਗ ਮੰਤਰੀ ਹਰਭਜਨ ਸਿੰਘ ਈਟੀਓ ਜੀ ਨੂੰ ਕਾਲ ਕੀਤੀ ਕਿ ਸਾਹਨੇਵਾਲ ਦੀ ਕੋਈ ਵੀ ਸੜਕ ਕੱਚੀ ਨਾ ਰਵੇ। ਸੋ ਇੱਕ ਸੌ ਪੰਜ ਸੜਕਾਂ ਤੇ ਕੰਮ ਚੱਲ ਰਿਹਾ, ਇੱਕ ਸੌ ਦਸ ਸੜਕਾਂ, ਕਹਿਣ ਦਾ ਮਤਲਬ ਹਲਕਾ ਸਾਹਨੇਵਾਲ ਦੀ ਕੋਈ ਵੀ ਇਹੋ ਜਿਹੀ ਸੜਕ ਨਹੀਂ ਰਹੂਗੀ ਚਾਰਾਂ ਮਹੀਨਿਆਂ ਦੇ ਵਿੱਚ ਕਿ ਜਿਹੜੀ ਕੋਈ ਪਿੰਡ ਦੇ ਸਾਡੇ ਭਰਾ ਸਤਿਕਾਰਯੋਗ ਬਜ਼ੁਰਗ ਆ ਕੇ ਕਹਿ ਸਕਣ ਕਿ ਸਾਡੇ ਪਿੰਡ ਦੀ ਸੜਕ ਨਹੀਂ ਬਣੀ। ਜਿੱਥੇ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਵਿਸ ਰਿਹਾ, ਉੱਥੇ ਹਲਕਾ ਸਾਹਨੇਵਾਲ ਦੇ ਵਿੱਚ ਹਰ ਸੜਕ ਜਿਹੜੀ ਹੈ ਉਹ ਪੱਕੀ ਹੋਣ ਜਾ ਰਹੀ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਆਉਂਦੇ ਹੀ ਬਿਜਲੀ ਦੇ ਬਿੱਲ ਮਾਫ ਕੀਤੇ, ਅੱਸੀ ਪਰਸੈਂਟ ਲੋਕਾਂ ਦੇ ਬਿੱਲ ਮਾਫ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਦੂਸਰੀਆਂ ਸਰਕਾਰਾਂ ਆਉਂਦੀਆਂ ਹੁੰਦੀਆਂ ਸੀ, ਜੋ ਵਾਅਦੇ ਕਰਦੀਆਂ ਸੀ ਉਹ ਲਾਸਟ ਵਾਲੇ ਸਾਲ ਪੂਰੇ ਕਰਦੀਆਂ ਸੀ, ਪਰ ਮੁੱਖ ਮੰਤਰੀ ਸਾਹਿਬ ਨੇ ਇਹ ਅੱਗੇ ਜਵਾਬ ਦਿੱਤਾ ਹੈ ਕਿ ਅਸੀਂ ਸੇਵਾਦਾਰ ਹਾਂ, ਅਸੀਂ ਸੇਵਾ ਕਰਨ ਲਈ ਆਏ ਹਾਂ। ਮੈਂ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਦੇਣੀਆਂ, ਖੁਸ਼ੀਆਂ ਦੇਣੀਆਂ। ਪਹਿਲਾ ਸਾਲ ਜਾਂ ਲਾਸਟ ਟਾਈਮ ਮੈਂ ਨਹੀਂ ਦੇਖਣਾ। ਪਹਿਲੇ ਦਿਨ ਤੋਂ ਹੀ ਸ਼ੁਰੂਆਤ ਕੀਤੀ, ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਤਾਂ ਜੋ ਪਿਛਲੀਆਂ ਸਰਕਾਰਾਂ, ਪਿਛਲੀਆਂ ਪਾਰਟੀਆਂ ਨੇ ਚਲਾਇਆ ਹੋਇਆ ਨਸ਼ਾ ਖਤਮ ਹੋਵੇ। ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਲਈ ਪਹਿਲੇ ਦਿਨ ਤੋਂ ਪੁਲਿਸ ਪ੍ਰਸ਼ਾਸਨ ਨੂੰ ਡਿਊਟੀ ਲਗਾਈ ਹੋਈ ਹੈ। ਇੱਥੋਂ ਤੱਕ ਯੁੱਧ ਨਸ਼ਿਆਂ ਵਿਰੁੱਧ ਦੇ ਹਰ ਪਿੰਡ ਚੋਂ ਮੈਂਬਰ ਲੈ ਕੇ, ਤਾਂ ਜੋ ਪੰਜਾਬ ਚੋਂ ਨਸ਼ਾ ਖਤਮ ਹੋ ਸਕੇ, ਹਰ ਪਿੰਡ ਚੋਂ ਵੀਹ ਵੀਹ ਬਾਈ ਬਾਈ ਨੌਜਵਾਨ ਮੁੰਡੇ, ਬਜ਼ੁਰਗ, ਭੈਣ ਭਰਾ ਸਾਰੇ ਲੱਗੇ ਹੋਏ ਨੇ। ਜਦੋਂ ਵੀ ਕੋਈ ਜਿੱਥੇ ਵੀ ਕੋਈ ਨਸ਼ਾ ਤਸਕਰ ਮਿਲਦਾ, ਜਦੋਂ ਵੀ ਰਿਪੋਰਟ ਮਿਲਦੀ ਹੈ, ਨਾਲ ਦੀ ਨਾਲ ਉਹਨੂੰ ਜੇਲ੍ਹਾਂ 'ਚ ਭੇਜਦੇ। ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਕਿ ਜਾਂ ਤੇ ਨਸ਼ਾ ਤਸਕਰ ਪੰਜਾਬ ਛੱਡ ਦਿਓ ਜਾਂ ਪੰਜਾਬ 'ਚੋਂ ਨਸ਼ਾ ਵੇਚਣਾ ਬੰਦ ਕਰ ਦਿਓ, ਤਾਂ ਬਹੁਤ ਸਾਰੇ ਨਸ਼ਾ ਤਸਕਰ ਪੰਜਾਬ ਛੱਡ ਕੇ ਭੱਜ ਗਏ, ਬਹੁਤ ਸਾਰਿਆਂ ਨੂੰ ਜੇਲ੍ਹਾਂ 'ਚ ਦਿੱਤਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹੁਕਮ ਦਿੱਤੇ ਕਿ ਜਿਹੜੇ ਨਸ਼ਾ ਤਸਕਰ ਹੈ, ਇਹਨਾਂ ਦੇ ਜਿਹੜੇ ਘਰ ਹੈ ਢਾਏ ਜਾਣ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਚਿੱਟਾ ਵੇਚ ਵੇਚ ਕੇ ਘਰ ਬਣਾਏ ਨੇ, ਮਹਿਲ ਬਣਾਏ ਨੇ, ਸਾਰੇ ਤੋੜੇ ਜਾਣ। ਆਪਾਂ ਦੇਖਿਆ ਸਾਰਿਆਂ ਦੇ ਮੁੱਖ ਮੰਤਰੀ ਸਾਹਿਬ ਦਾ ਪੀਲਾ ਪੰਜਾ ਚੱਲਿਆ। ਕਿਸਾਨ ਭਰਾਵਾਂ ਨੂੰ ਖੁਸ਼ ਕੀਤਾ। ਸਰਕਾਰ ਬਣਦੇ ਹੀ ਪ੍ਰਸ਼ਾਸਨ ਨੂੰ ਹੁਕਮ ਦਿੱਤੇ ਵੀ ਜੇ ਸਰਕਾਰੀ ਅਫਸਰਾਂ ਦੀ ਡਿਊਟੀ ਦਿਨੇ ਹੈ, ਸਰਕਾਰੀ ਮੁਲਾਜ਼ਮਾਂ ਦੀ ਦੁਨੇ ਡਿਊਟੀ ਡਿਊਟੀ ਦਿਨੇ ਹੈ, ਤੇ ਪੰਜਾਬ ਦੇ ਅੰਨਦਾਤਾ ਦੀ ਡਿਊਟੀ ਰਾਤ ਨੂੰ ਕਿਉਂ ਹੈ? ਕਿ ਜਿਹਨਾਂ ਨੂੰ ਬਿਜਲੀ ਰਾਤ ਨੂੰ ਦਿੱਤੀ ਜਾਂਦੀ ਹੈ। ਸੋ ਕਿਸਾਨ ਭਰਾਵਾਂ ਨੂੰ ਬਿਜਲੀ ਦਿਨੇ ਕੀਤੀ, ਉਹ ਵੀ ਪੂਰੀ ਕੀਤੀ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।